ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਡੀਕਲ ਦੀ ਦੁਨੀਆ ਜਵਾਬ ਦੇ ਦੇਵੇ, ਅਰਥਾਤ ਵੱਡੇ ਤੋਂ ਵੱਡਾ ਡਾਕਟਰ ਇਹ ਕਹਿ ਦੇਵੇ ਕਿ ਭਾਈ ਇਹ ਜੋ ਬਿਮਾਰੀ ਹੈ ਇਹ ਠੀਕ ਨਹੀਂ ਹੋ ਸਕਦੀ, ਇਹ ਰੋਗ ਠੀਕ ਨਹੀਂ ਹੋ ਸਕਦਾ, ਇਸ ਮਰੀਜ਼ ਨੂੰ ਆਪਣੇ ਘਰ ਵਾਪਸ ਲੈ ਜਾਓ, ਹੁਣ ਕੁਝ ਨਹੀਂ ਹੋ ਸਕਦਾ, ਤਾਂ ਉੱਥੇ ਤੁਸੀਂ ਘਬਰਾਉਣਾ ਨਹੀਂ, ਭਰੋਸਾ ਰੱਖਣਾ ਹੈ, ਪਰਮਾਤਮਾ ਤੇ ਭਰੋਸਾ ਰੱਖਣਾ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ। ਕਿਉਂਕਿ ਪਰਮਾਤਮਾ ਤੇ ਭਰੋਸਾ ਰੱਖੋਗੇ, ਸੇਵਾ ਕਰੋਗੇ, ਸਿਮਰਨ ਕਰੋਗੇ, ਤਾਂ ਮਹਾਰਾਜ ਜੀ ਕਹਿੰਦੇ ਨੇ ਵੱਡੇ ਤੋਂ ਵੱਡਾ ਰੋਗ ਠੀਕ ਹੋ ਸਕਦਾ ਹੈ, ਵੱਡੀ ਤੋਂ ਵੱਡੀ ਗੰਭੀਰ ਤੋਂ ਗੰਭੀਰ ਬਿਮਾਰੀ ਠੀਕ ਹੋ ਸਕਦੀ ਹੈ। ਹੁਣ ਤੁਸੀਂ ਹਰ ਰੋਜ਼ ਵੇਖਦੇ ਹੋ ਕਿ ਕੋਈ ਨਾ ਕੋਈ ਬੰਦਾ ਦਰਬਾਰ ਸਾਹਿਬ ਦੀ ਵੀਡੀਓ ਪਾਉਂਦਾ ਹੈ ਕਿ ਮੈਂ ਸਰੋਵਰ ਵਿੱਚ ਇਸ਼ਨਾਨ ਕੀਤਾ, ਮੇਰਾ ਕੈਂਸਰ ਦਾ ਰੋਗ ਠੀਕ ਹੋ ਗਿਆ। ਕੋਈ ਵੀਡੀਓ ਪਾਉਂਦਾ ਹੈ ਕਿ ਮੇਰੀ ਨਜ਼ਰ ਕਮਜ਼ੋਰ ਸੀ, ਪਰਮਾਤਮਾ ਦੀ ਕਿਰਪਾ ਨਾਲ ਮੇਰੀ ਨਜ਼ਰ ਵੀ ਤੇਜ਼ ਹੋ ਗਈ ਹੈ। ਤੇ ਕੋਈ ਵੀਡੀਓ ਪਾਉਂਦਾ ਹੈ ਕਿ ਮੈਂ ਚੱਲ ਫਿਰ ਨਹੀਂ ਸਕਦਾ ਸੀ, ਗੁਰੂ ਰਾਮਦਾਸ ਜੀ ਦੀ ਇਹੋ ਜਿਹੀ ਕਿਰਪਾ ਹੋਈ ਹੈ ਕਿ ਮੈਂ ਚੱਲ ਫਿਰ ਸਕਦਾ ਹਾਂ। ਕਿਤੇ ਨਾ ਕਿਤੇ ਇਹ ਹਕੀਕਤ ਹੈ, ਕਿਉਂਕਿ ਜਿੱਥੇ ਧਰਮ ਹੁੰਦਾ ਹੈ, ਜਿੱਥੇ ਸੇਵਾ ਹੁੰਦੀ ਹੈ, ਜਿੱਥੇ ਸਿਮਰਨ ਹੁੰਦਾ ਹੈ, ਉੱਥੇ ਚਮਤਕਾਰ ਹੁੰਦੇ ਨੇ। ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ ਕਿ ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲਿਆਂ ਨਾਲ ਚਮਤਕਾਰ ਹੁੰਦੇ ਨੇ। ਇਸ ਕਰਕੇ ਕਦੇ ਵੀ ਪ੍ਰਮਾਤਮਾ, ਤੁਸੀਂ ਹਮੇਸ਼ਾ ਪ੍ਰਮਾਤਮਾ ਤੇ ਵਿਸ਼ਵਾਸ ਰੱਖੋ, ਕਿਉਂਕਿ ਪ੍ਰਮਾਤਮਾ ਦੇ ਘਰ ਵੱਡੀ ਤੋਂ ਵੱਡੇ ਰੋਗ ਠੀਕ ਹੋ ਜਾਂਦੇ ਨੇ, ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਇਹ ਕਿਤੇ ਨਾ ਕਿਤੇ ਹਕੀਕਤ ਹੈ, ਜਿੱਥੇ ਸੇਵਾ ਹੋਊਗੀ, ਜਿੱਥੇ ਭਾਵਨਾ ਹੋਵੇਗੀ, ਜਿੱਥੇ ਭਗਤੀ ਹੋਵੇਗੀ, ਜਿੱਥੇ ਨਿਮਰਤਾ ਹੋਵੇਗੀ, ਉੱਥੇ ਚਮਤਕਾਰ ਹੁੰਦੇ ਨੇ। ਕਿਉਂਕਿ ਗੁਰਬਾਣੀ ਵੀ ਇਸ ਗੱਲ ਨੂੰ ਕਹਿੰਦੀ ਹੈ। ਗੁਰਬਾਣੀ ਕਹਿੰਦੀ ਹੈ ਕਿ ਅਗਰ ਪ੍ਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਲੰਗੜਾ ਬੰਦਾ ਵੀ ਪਹਾੜ ਚੜ੍ਹ ਸਕਦਾ ਹੈ। ਤੁਸੀਂ ਗੁਰਬਾਣੀ ਵਿੱਚ ਪੜ੍ਹ ਸਕਦੇ ਹੋ ਕਿ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਕਹਿੰਦੇ, ਪ੍ਰਮਾਤਮਾ ਦੀ ਕਿਰਪਾ ਹੋ ਜੇ ਤਾਂ ਅੰਨ੍ਹਾ ਬੰਦਾ ਵੇਖਣ ਲੱਗ ਪੈਂਦਾ ਹੈ, ਲੰਗੜਾ ਬੰਦਾ ਪਹਾੜ ਚੜ੍ਹ ਸਕਦਾ ਹੈ। ਇਹ ਕਿਤੇ ਨਾ ਕਿਤੇ ਸੱਚਾਈ ਹੈ। ਇਸ ਕਰਕੇ ਪ੍ਰਮਾਤਮਾ ਤੇ ਭਰੋਸਾ ਰੱਖੋ, ਸਿਮਰਨ ਕਰੋ ਤੇ ਸਭ ਦਾ ਭਲਾ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।